ਕਹਿੰਦੇ ਨੇ ਜਦੋਂ ਪਰਮਾਤਮਾ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ ਤੇ ਪਰਮਾਤਮਾ ਜਦੋਂ ਕਿਸਮਤ ਬਦਲਣ ਤੇ ਆ ਜਾਵੇ ਤਾਂ ਉਹ ਦਿਨਾਂ ਦੇ ਵਿੱਚ ਨਹੀਂ, ਘੰਟਿਆਂ ਦੇ ਵਿੱਚ ਨਹੀਂ, ਸਕਿੰਟਾਂ ਦੇ ਵਿੱਚ ਹੀ ਕਿਸੇ ਦੀ ਵੀ ਕਿਸਮਤ ਨੂੰ ਬਦਲ ਕੇ ਰੱਖ ਦਿੰਦਾ ਹੈ ਤੇ ਮਿਲਣ ਵਾਲੇ ਨੂੰ ਪਤਾ ਵੀ ਨਹੀਂ ਲੱਗਦਾ ਤੇ ਉਸ ਦੇ ਨਾਲ ਕੀ ਕੁਝ ਹੋ ਚੁੱਕਿਆ ਹੈ। ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਹਿਸੀਲ ਸ਼੍ਰੀ ਨੈਣਾ ਦੇਵੀ ਦੇ ਨਾਲ ਲੱਗਦੇ ਪਿੰਡ ਜੰਡੋਰੀ ਦੀਆਂ। ਇਸ ਪਰਿਵਾਰ ਦੇ ਵਿੱਚ ਖੁਸ਼ੀ ਦਾ ਉਸ ਸਮੇਂ ਮਾਹੌਲ ਬਣ ਗਿਆ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਨੇ ਡ੍ਰੀਮ ਇਲੈਵਨ ਦੇ ਵਿੱਚ ਤਿੰਨ ਕਰੋੜ ਦਾ ਇਨਾਮ ਜਿੱਤਿਆ ਹੈ। ਇਸੀ ਪਰਿਵਾਰ ਦੇ ਵਿੱਚ ਰਹਿਣ ਵਾਲਾ ਗੌਰਵ ਰਾਣਾ, ਜਿਹੜਾ ਕਿ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਹੈ, ਜਿਸ ਨੇ ਅਜੇ ਦਸ ਗਿਆਰਾਂ ਦਿਨ ਪਹਿਲਾਂ ਹੀ ਡ੍ਰੀਮ ਇਲੈਵਨ 'ਤੇ ਖੇਲਣਾ ਸ਼ੁਰੂ ਕੀਤਾ ਸੀ। ਡ੍ਰੀਮ ਇਲੈਵਨ ਖੇਲਣ 'ਤੇ ਉਸ ਨੂੰ ਜਿੱਤ ਪ੍ਰਾਪਤ ਹੋਈ ਹੈ ਤੇ ਉਸ ਨੂੰ ਪਹਿਲੇ ਰੈਂਕ 'ਤੇ ਆਉਣ ਦੇ ਨਾਲ ਤਿੰਨ ਕਰੋੜ ਵਜੋਂ ਇਨਾਮ ਮਿਲਿਆ ਹੈ। ਗੱਲ ਕਰੀਏ ਇਸ ਪਰਿਵਾਰ ਦੀ ਤਾਂ ਪਰਿਵਾਰ ਸਧਾਰਨ ਹੈ ਤੇ ਹਿਮਾਚਲ ਦੇ ਪਿੰਡ ਜੰਡੋਰੀ ਵਿੱਚ ਰਹਿੰਦਾ ਹੈ ਤੇ ਲੜਕੇ ਦਾ ਪਿਤਾ ਸਧਾਰਨ ਫੋਟੋਗ੍ਰਾਫਰ ਹੈ ਤੇ ਇਸ ਕਿੱਤੇ ਨਾਲ ਹੀ ਆਪਣੇ ਘਰ ਦਾ ਗੁਜ਼ਾਰਾ ਬਸਰ ਕ- ਕਰਦਾ ਹੈ ਤੇ ਕਈ ਵਾਰ ਤਾਂ ਜ਼ਰੂਰੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਪੈਸੇ ਦੀ ਤੰਗੀ ਹੋਣ ਦੇ ਚਲਦਿਆਂ ਜ਼ਰੂਰਤਾਂ ਦਾ ਗਲਾ ਵੀ ਘੁੱਟਣਾ ਪੈਂਦਾ ਸੀ। ਪਰ ਕਹਿੰਦੇ ਹੈ ਕਿ ਪਰਮਾਤਮਾ ਵੱਲੋਂ ਦੇਰ ਹੈ, ਅੰਧੇਰ ਨਹੀਂ। ਪਰਿਵਾਰ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ, ਸਾਰੇ ਪਾਸੋਂ ਵਧਾਈਆਂ ਮਿਲ ਰਹੀਆਂ ਤੇ ਪਰਿਵਾਰ ਦੀ ਮੰਨੀਏ ਤਾਂ ਉਹਨਾਂ ਨੂੰ ਜਦੋਂ ਜਿੱਤ ਦਾ ਮੈਸੇਜ ਪ੍ਰਾਪਤ ਹੋਇਆ ਤਾਂ ਉਹਨਾਂ ਨੂੰ ਇਸ 'ਤੇ ਯਕੀਨ ਹੀ ਨਹੀਂ ਹੋਇਆ। ਫਿਰ ਬਾਅਦ ਵਿੱਚ ਪਿੰਡ ਦੇ ਪ੍ਰਧਾਨ ਨੂੰ ਲੈ ਕੇ ਬੈਂਕ ਨਾਲ ਗੱਲਬਾਤ ਕਰਕੇ ਇਸ ਸੰਬੰਧੀ ਹਾਲਾਂਕਿ ਪਰਿਵਾਰ ਵੱਲੋਂ ਜ਼ਰੂਰੀ ਕਾਰਵਾਈ ਪੂਰੀ ਕੀਤੀ ਜਾ ਚੁੱਕੀ ਹੈ, ਪਰ ਪਰਿਵਾਰ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਜੇ ਵੀ ਉਹਨਾਂ ਨੂੰ ਇਹ ਇੱਕ ਸੁਪਨਾ ਹੀ ਲੱਗ ਰਿਹਾ ਹੈ, ਕਿਉਂਕਿ ਛੋਟੀ ਉਮਰੇ ਇਸ ਬੱਚੇ ਦੀ ਐਡੀ ਵੱਡੀ ਲੰਬੀ ਛਲਾਂਗ ਨੂੰ ਵੇਖ ਕੇ ਪੂਰਾ ਜੰਡੋਰੀ ਪਿੰਡ ਹੱਕਾ ਬੱਕਾ ਹੈ। ਕਿਉਂਕਿ ਗੱਲ ਕਰੀਏ ਇਹ ਨੌਜਵਾਨ ਤਿੰਨ ਕਰੋੜ ਦੀ ਇਨਾਮ ਦੀ ਰਾਸ਼ੀ ਪ੍ਰਾਪਤ ਕਰਨ ਵਾਲਾ ਪਹਿਲਾ ਨੌਜਵਾਨ ਬਣਿਆ ਹੈ। ਦੇਖੋ ਤਸਵੀਰਾਂ ਇਸ ਪਿੰਡ ਦੀਆਂ ਤੇ ਆਓ ਸੁਣਦੇ ਹਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਹੈ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੇਰਾ ਕ੍ਰਿਸ਼ਨ ਦੇਵ ਹੈ ਜੀ।
ਕ੍ਰਿਸ਼ਨ ਦੇਵ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ। ਕਿਵੇਂ ਦਾ ਲੱਗਿਆ ਵੀ ਬੱਚੇ ਨੇ ਡ੍ਰੀਮ ਇਲੈਵਨ ਖੇਡ ਕੇ ਕਾਫੀ ਪੈਸੇ ਜਿੱਤੇ ਆ? ਤੁਸੀਂ ਸੋਚਦੇ ਸੀ ਇੱਦਾਂ ਦਾ ਅਚੰਭਾ ਹੋ ਸਕਦਾ ਹੈ ਕਿ ਗੇਮ ਬਾਰੇ ਤੁਹਾਨੂੰ ਪਤਾ ਸੀਗਾ? ਕਿੱਦਾਂ ਲੱਗ ਰਿਹਾ ਤੁਹਾਨੂੰ, ਕਿਵੇਂ ਦੀ ਫੀਲਿੰਗ?
ਜੀ, ਮੈਂ ਸੋਚ ਨਹੀਂ ਸਕਦਾ ਕਦੇ ਵੀ ਵੀ ਕਿਆ ਹੋਣਾ ਕਿਆ ਨਹੀਂ, ਅਤੇ ਬਸ ਮਨ ਤੁਹਾਨੂੰ ਇਹੀ ਫੀਲਿੰਗ ਹੁੰਦੀ ਵੀ ਪ- ਇਹ ਹੋਇਆ ਤਾਂ ਹੋਇਆ ਕਿਆ ਜੀ। ਅਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਅਤੇ ਕਹਿੰਦਾ ਡੈਡੀ ਟੀਮ ਲਾਉਣੀ, ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਉਣੀ ਹੈ, ਅਤੇ ਹੋਰ ਮੈਨੂੰ ਕੁਛ ਨਹੀਂ ਪਤਾ ਸੀ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ।
ਕਿਹੜੀ ਕਲਾਸ ਪੜ੍ਹਦਾ?
ਇਹ ਪਲੱਸ ਟੂ ਕਰਦਾ ਜੀ।
ਤੇ ਹੁਣ ਇਹ ਕਿੰਨੇ ਪੈਸੇ ਜਿੱਤੇ ਆ ਤੇ ਕਿਹੜੀ ਟੀਮ ਖੇਡਦਾ ਸੀਗਾ? ਹੁਣ ਘਰ 'ਚ ਮਾਹੌਲ ਕਿੱਦਾਂ ਦਾ? ਵਧਾਈਆਂ
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਅਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ, ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਅਤੇ ਤਿੰਨ ਕਰੋੜ ਵਿਨਿੰਗ ਕੀਤਾ ਇਹਨੇ।
ਕਿਉਂਕਿ ਛੋਟੇ ਜਿਹੇ ਹਿਮਾਚਲ ਦੇ ਛੋਟੇ ਜਿਹੇ ਪਿੰਡ 'ਚ ਰਹਿੰਦੇ ਤੁਸੀਂ, ਇੰਨੇ ਬੱਚੇ ਨੇ ਇੰਨਾ ਅਚੀਵਮੈਂਟ ਕੀਤੀ ਹੈ, ਲੋਕ ਬੜੀ ਦੂਰ ਦੂਰ ਰਹਿੰਦੇ ਆ, ਕਿਵੇਂ ਦੇ ਲੋਕਾਂ ਨੂੰ ਵਧਾਈਆਂ ਦੇ ਰਹੇ, ਕੀ ਸੋਚ ਰਹੇ, ਕਿਵੇਂ ਦਾ ਕਿਹਦਾ ਧੰਨਵਾਦ ਕਰਨਾ ਚਾਹੁੰਦੇ?
ਮੈਂ ਤਾਂ ਜੀ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਡਾ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ। ਮੈਂ ਤਾਂ
ਹਾਲਾਤ ਕਿੱਦਾਂ ਸੀ ਘਰ ਦੇ ਪਹਿਲਾਂ?
ਹਾਲਾਤ ਠੀਕ ਸੀਗੇ ਵੈਸੇ, ਇੰਨੇ ਵੀ ਮਾੜੇ ਨਹੀਂ ਸੀ, ਮਤਲਬ ਠੀਕ ਤੇ ਆਪਣੇ ਅਤੇ ਆਈ ਚਲਾਈ ਵਧੀਆ ਚੱਲੀ ਤੀ ਜੀ, ਵੈਸੇ ਇੰਨੇ ਜ਼ਿਆਦਾ ਵੀ ਨਹੀਂ ਤੇ ਹੁਣ ਤਾਂ ਰੱਬ ਦਾ ਹੀ ਸ਼ੁਕਰ ਹੈ ਜੀ।
ਆਈ ਚਲਾਈ ਸੀ। ਹੁਣ ਤੁਸੀਂ ਕਰੋੜਪਤੀ ਹੈ।
ਹੁਣ ਤਾਂ ਹੁਣ ਤਾਂ ਵੈਸੇ ਜੀ ਮਤਲਬ ਅੰਦਰ ਤੋਂ ਫੀਲਿੰਗ ਹੁੰਦੀ ਜੀ ਵੀ ਮੈਂ ਇੰਨੇ ਪੈਸੇ।
ਸੋਚਿਆ ਸੀ ਕਦੇ?
ਨਹੀਂ ਜੀ, ਸਭ ਦਾ ਹੱਥ ਜੀ ਮੇਰੇ ਭੋਲੇ ਸ਼ੰਕਰ ਦਾ ਮੇਰੇ ਕੋਲ।
ਆਹੋ।
ਠੀਕ ਹੈ ਮੈਡਮ।
ਮੇਰਾ ਗੌਰਵ ਰਾਣਾ ਜੀ।
ਹਾਂਜੀ।
ਪੁੱਤਰ, ਕਿਆ ਨਾਮ ਹੈ?
ਗੌਰਵ ਰਾਣਾ ਜੀ।
ਗੌਰਵ ਰਾਣਾ ਜੀ, ਤੁਸੀਂ ਡ੍ਰੀਮ ਇਲੈਵਨ ਕਦੋਂ ਤੋਂ ਸ਼ੁਰੂ ਕੀਤੀ ਖੇਲਣੀ? ਸਾਰਾ ਬੋਲੇ, ਕਿੱਦਾਂ ਜਿੱਤੇ, ਕਿਆ ਹੋਇਆ, ਕਿਵੇਂ ਦਾ
ਮੈਂ ਦਸ ਬਾਰਾਂ ਦਿਨ ਤੇ ਖੇਡ ਰਿਹਾ ਜੀ, ਇਹ 'ਚ ਸੌ ਰੁਪਏ ਪਾਏ ਸੀ ਅਤੇ ਕੱਲ੍ਹ ਜਿੱਤ ਗਿਆ।
ਇਹ
ਕਿੱਦਾਂ ਲੱਗੀ ਟੀਮ?
ਟੀਮ ਕੱਲ੍ਹ ਡੈਡੀ ਨੇ ਸੌ ਰੁਪਏ ਪਾਇਆ ਥਾ ਜੀ, ਫਿਰ ਰੈਂਕ ਮੇਰਾ ਉੱਪਰ ਉੱਪਰ ਆਉਂਦਾ ਰਿਹਾ ਜੀ, ਮੈਂ ਪਹਿਲੇ ਵਾਰ ਆ ਗਿਆ।
ਕਿੰਨੇ ਵਜੇ ਜਿੱਤੇ?
ਮੈਂ ਤਿੰਨ ਕਰੋੜ ਜਿੱਤੇ ਜੀ।
ਕਿੱਦਾਂ ਦਾ ਫੀਲ ਕਰਦੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਹਾਂਜੀ ਹਾਂਜੀ।
ਅੱਛਾ, ਇਹ ਦੱਸਿਓ ਵੀ ਤੁਹਾਡਾ ਵੀ ਇੱਥੇ ਨੂੰ ਕਿੱਦਾਂ ਹੋਇਆ ਵੀ ਆ ਗੇਮ ਖੇਡਾਂਗੇ ਤਾਂ ਪੈਸੇ ਜਿੱਤੂਗਾ ਮੈਂ?
ਇਹ ਪਿੰਡ ਦੇ ਮੁੰਡੇ ਲਾਉਂਦੇ ਸੀ ਜੀ ਅਤੇ ਬਾਹਰ ਦੇ ਵੀ ਲਾਉਂਦੇ ਸੀ, ਫਿਰ ਸੋਚੇ ਮੈਂ ਵੀ ਲਾ ਲਾ, ਫਿਰ ਲਾ ਲਈ ਜੀ ਮੈਂ ਵੀ।
ਅੱਛਾ, ਤਾਂ
ਹਾਂਜੀ।
ਕ੍ਰਿਕਟ ਖੇਡਦੇ ਹੋ?
ਹਾਂਜੀ ਹਾਂਜੀ।
ਜੇ ਤੁਹਾਨੂੰ ਨੌਲੇਜ ਸੀਗੀ ਤਾਂ ਹੀ?
ਹਾਂਜੀ ਹਾਂਜੀ।
ਕਦੀ ਘਰਦਿਆਂ ਨੇ ਰੋਕਿਆ ਨਹੀਂ ਵੀ?
ਫੋਨ ਹੈ ਹੀ ਨਹੀਂ ਜੀ, ਹੈ ਹੀ ਘਰਦਿਆਂ ਦਾ, ਮੈਂ ਹੀ ਖੇਲਿਆ ਜੀ।
ਅੱਛਾ, ਤਾਂ ਫਿਰ ਦੇ ਦਿੰਦੇ ਖੇਲਣ ਨੂੰ?
ਹਾਂਜੀ। ਖੇਲ ਖੇਲਣਾ ਥੋੜ੍ਹੇ ਹੁੰਦੇ ਜੀ, ਉਹ ਤਾਂ ਮਤਲਬ ਕਿ ਇੱਕ ਵਾਰ ਹੀ ਲਾਉਂਦਾ ਸਾਂ ਮੈਂ।
ਹਾਂ
ਹਾਂਜੀ, ਪੰਜ ਮਿੰਟ ਚਲਾ ਜਾਂਦੀ ਸੀ ਬਸ। ਦਿਨ 'ਚ ਗੇਮ ਤਾਂ ਬਸ ਦਸ ਮਿੰਟ ਲਾਉਂਦੇ ਜੀ।
ਹਾਂ।
ਹਾਂਜੀ।
ਤੇ ਕੱਲ੍ਹ ਕਿੱਦਾਂ ਸ਼ੌਂਕ ਆ ਗਿਆ ਵੀ ਇੱਕਦਮ ਲਾ ਲਈਏ?
ਕੱਲ੍ਹ ਮੈਂ ਰੋਜ਼ ਹੀ ਲਾਉਂਦਾ ਸੀ ਜੀ, ਦਸ ਕੁ ਦਿਨ ਹੋਈ, ਫਿਰ ਸੱਤ ਸਾਢੇ ਸੱਤ ਲੱਗਦੀ ਸੀ, ਫਿਰ ਸੱਤ ਦਸ 'ਤੇ ਲਾਈ ਮੈਂ ਬਸ, ਫਿਰ ਆ ਗਈ।
ਕਿੰਨੀ ਟੀਮਾਂ ਲਾਈ ਸੀ?
ਇੱਕ ਹੀ ਲਾਈ ਸੀ।
ਅੱਛਾ, ਕਿੰਨੇ ਵਜੇ ਤੱਕ ਚੱਲਦਾ ਰਿਹਾ ਮੈਚ?
ਹਾਂਜੀ। ਮੈਚ ਸਾਢੇ ਦਸ ਵਜੇ ਤੱਕ ਚਲੀ, ਗਿਆਰਾਂ ਵਜੇ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਵੀ ਜਿੱਤੇ?
ਮੈਂ ਦੇਖਦਾ ਰਿਹਾ ਜੀ ਮੈਚ ਜੀ।
ਹਾਂ, ਤੇ ਕੋਈ ਆਇਆ ਮੈਸੇਜ ਵੀ ਆਇਆ ਸੀ ਕੋਈ?
ਹਾਂਜੀ। ਮੈਸੇਜ ਮੈਸੇਜ ਨਹੀਂ ਆਇਆ ਜੀ, ਰੈਂਕ ਆ ਗਿਆ ਪਹਿਲਾਂ।
ਹਾਂ, ਅੱਛਾ।
ਹਾਂਜੀ ਹਾਂਜੀ।